ਕੀ ਸੋਚ ਹੈ, ਕੀ ਵਿਚਾਰਧਾਰਾ ਹੈ, ਕੀ ਏਜੰਡਾ ਹੈ ਪੰਜਾਬ ਲਈ, ਪੰਜਾਬੀ।
ਇਹਨਾਂ ਨੂੰ ਮੈਂ ਚੇਤਾਵਨੀ ਦੇ ਰਿਹਾ, ਜੋ ਮਰਜ਼ੀ ਕਰਨਾ, ਜਿੰਨੀ ਔਕਾਤ ਹੈ ਕਰਕੇ ਦੇਖ ਲੈ। ਜਿਹੜੇ ਲੋਕ ਤੁਹਾਡੀਆਂ ਵੋਟਾਂ ਲੈਣ ਵਾਸਤੇ ਤੁਹਾਡੀਆਂ ਨਸਲਾਂ ਤਬਾਹ ਕਰ ਲਿਆ, ਫਿਰ ਇਹ ਚੇਤਾਵਨੀ ਹੈ ਪ੍ਰਸ਼ਾਸਨ ਨੂੰ, ਅਸੀਂ ਆਪ ਐਕਸ਼ਨ ਲਵਾਂਗੇ।
ਗੁਰਦੁਆਰੇ ਦੇ ਵਿੱਚ ਅਰਦਾਸ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ?
ਅੱਜ ਸਿੰਘ ਸਭਾ ਗੁਰਦੁਆਰਾ ਸਾਹਿਬ ਬਰਨਾਲੇ ਵਿਖੇ ਬਾਬਾ ਦੀਪ ਸਿੰਘ ਜੀ ਸ਼ਹੀਦ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਹੈ ਤੇ ਕੱਲ ਰਾਤ ਨੂੰ ਸਾਡੀ ਪਾਰਟੀ ਨੇ ਗੁਰਦਾਸਪੁਰ ਬਾਬੇ ਬਕਾਲੇ ਜਿੱਥੇ ਕੈਂਡੀਡੇਟ ਖੜਾ ਕੀਤਾ ਹੈ, ਅਸੀਂ ਇੱਕ ਸਟਿੰਗ ਆਪਰੇਸ਼ਨ ਰਾਹੀਂ ਅਸੀਂ ਕਾਂਗਰਸ ਪਾਰਟੀ ਦੀ ਸ਼ਰਾਬ ਫੜੀ ਹੈ, ਜਿਹੜੀ ਸ਼ਰਾਬ ਪਿੰਡੋਂ ਪਿੰਡ ਵੰਡੀ ਜਾ ਰਹੀ ਸੀਗੀ। ਤੇ ਇਹੀ ਪ੍ਰਚਾਰ ਅਸੀਂ ਪਿੰਡੋਂ ਪਿੰਡ ਕਰਦੇ ਆ ਰਹੇ ਹਾਂ ਕਿ ਅਸੀਂ ਆਪ ਦੀਆਂ ਆਉਣ ਵਾਲੀਆਂ ਨਸਲਾਂ, ਆਪ ਦੇ ਬੱਚੇ ਨਸ਼ਿਆਂ ਤੋਂ, ਭੁੱਕੀ ਤੋਂ, ਸ਼ਰਾਬ ਤੋਂ ਬਚਾਉਣੇ ਹੈ। ਹੁਣ ਜਿਹੜੀਆਂ ਪਾਰਟੀਆਂ, ਜਿਹੜੇ ਸਿਆਸੀ ਬੰਦੇ ਇਲੈਕਸ਼ਨਾਂ 'ਚ ਵੋਟਾਂ ਇਕੱਠੀਆਂ ਕਰਨ ਵਾਸਤੇ ਸ਼ਰਾਬ ਦੀਆਂ ਬੋਤਲਾਂ ਵੰਡਦੇ ਹੈ, ਭੁੱਕੀ ਵੰਡਦੇ ਆ, ਚਿੱਟਾ ਵੰਡਦੇ ਆ, ਫੀਮ ਵੰਡਦੇ ਆ, ਉਹਨਾਂ ਪਾਰਟੀਆਂ ਨਾਲ ਸਾਡੀ ਸੂਬੇ ਦੀ ਪੁਲਿਸ ਰਲ ਗਈ ਹੈ। ਮੈਂ ਇੱਥੇ ਬਰਨਾਲੇ ਤੋਂ ਚੋਣ ਲੜ ਰਿਹਾ। ਮੈਂ ਬਰਨਾਲੇ ਦੀ ਪੁਲਿਸ ਨੂੰ, ਖਾਸ ਕਰ ਇਹ ਜਿਹੜੇ ਪਾਲਤੂ ਜਾਨਵਰ ਰੱਖੇ ਹੋਏ ਹੈ ਡੀਐਸਪੀ ਸਤਵੀਰ ਸਿੰਘ ਵਰਗੇ, ਇਹਨਾਂ ਨੂੰ ਮੈਂ ਚੇਤਾਵਨੀ ਦੇ ਰਿਹਾ, ਜੋ ਮਰਜ਼ੀ ਕਰਨਾ, ਜਿੰਨੀ ਔਕਾਤ ਹੈ ਕਰਕੇ ਦੇਖ ਲੈ। ਜੇ ਅਸੀਂ ਇੱਥੇ ਸ਼ਰਾਬ, ਭੁੱਕੀ, ਫੀਮ ਜਾਂ ਚਿੱਟਾ ਅੱਜ ਰਾਤ ਨੂੰ ਫੜ ਲਿਆ ਤੇ ਸਾਡਾ ਜਿਹੜਾ ਮੋਡਸ ਆਪਰੈਂਡਾਈ ਰਹਿਣਾ ਹੈ, ਅਸੀਂ ਨਾ ਤਾਂ ਥਾਣੇ ਅੱਗੇ ਧਰਨਾ ਦੇਣਾ ਹੈ, ਨਾ ਅਸੀਂ ਹੋਰ ਕੁਝ ਕਰਨਾ ਹੈ। ਅਸੀਂ ਲੀਗਲ ਐਕਸ਼ਨ ਪੁਲਿਸਿੰਗ ਦੇ ਖਿਲਾਫ, ਪੁਲਿਸ ਦੇ ਸਿਸਟਮ ਦੇ ਖਿਲਾਫ ਤੇ ਇਹ ਜਿਹੜੇ ਡੀਐਸਪੀਜ਼ ਨੇ, ਐਸਐਚਓਜ਼ ਨੇ, ਥਾਣੇਦਾਰ ਹੈ, ਜਿਨ੍ਹਾਂ ਦੇ ਇਲਾਕੇ 'ਚ ਫੜਿਆ ਜਾਣਾ ਹੈ, ਕਿਉਂਕਿ ਸਾਡੀਆਂ ਟੀਮਾਂ ਲੱਗ ਗਈਆਂ ਹਰ ਗਲੀ 'ਚ, ਹਰ ਵਿਹੜੇ 'ਚ, ਹਰ ਬਸਤੀ 'ਚ, ਹਰ ਪਿੰਡ 'ਚ ਸਾਡੀਆਂ ਟੀਮਾਂ ਅੱਜ ਵਿਜੀਲੈਂਸ ਰੱਖਣਗੀਆਂ। ਜਿੱਥੇ ਸ਼ਰਾਬ, ਭੁੱਕੀ, ਫੀਮ, ਕੋਈ ਨਸ਼ਾ ਲੱਭੂਗਾ, ਜੋ ਵੰਡਦਾ ਮਿਲੂਗਾ, ਉਹਨੂੰ ਅਸੀਂ ਕਾਨੂੰਨ ਦੇ ਹਵਾਲੇ ਤਾਂ ਕਰਨਾ ਹੀ ਹੈ ਤੇ ਜੇ ਨਾਲ ਦੀ ਨਾਲ ਐਕਸ਼ਨ ਨਹੀਂ ਹੋਇਆ ਤੇ ਫੇਰ ਐਤਕੀ ਅਸੀਂ ਆ ਪੁਲਿਸ ਅਫਸਰਾਂ ਦੇ ਸਹੁਰੇ ਪਰਿਵਾਰਾਂ ਦੇ ਅੱਗੇ ਧਰਨੇ ਦੇਵਾਂਗੇ। ਪਤਾ ਲੱਗੂਗਾ ਉਹਨਾਂ ਨੂੰ ਜਦੋਂ ਪਰਿਵਾਰਕ ਤੌਰ ਤੇ ਜਲੀਲ ਹੋਣਗੇ, ਜਦੋਂ ਪਤਾ ਲੱਗੂਗਾ ਕਿ ਪਰਿਵਾਰਾਂ ਨੇ ਆਪ ਦੀਆਂ ਧੀਆਂ ਨੂੰ ਕਿੱਥੇ ਰਿਸ਼ਤੇ ਕਰਵਾਏ ਹੈ। ਅੱਜ ਜਿਹੜੇ ਜਾਨਵਰ ਬਣੀ ਫਿਰਦੇ ਹੈ ਡੀਐਸਪੀਜ਼ ਤੇ ਐਸਐਚਓਜ਼, ਤੁਹਾਨੂੰ ਪਤਾ ਜਿਹੜੇ ਲਵਪ੍ਰੀਤ ਸਿੰਘ ਤੂਫਾਨ ਨੇ ਤੇ ਸਾਰੀ ਜਥੇਬੰਦੀ ਨੇ ਬਾਬਾ ਬਕਾਲਾ ਕੱਲ੍ਹ ਸ਼ਰਾਬ ਫੜੀ ਹੈ, ਅੱਜ ਸਵੇਰੇ ਪੁਲਿਸ, ਗੁਰਦਾਸਪੁਰ ਦੀ ਪੁਲਿਸ ਨੇ ਸਾਡੇ ਸਿੰਘਾਂ ਦੇ ਘਰੇ ਤਿੰਨ ਤਿੰਨ ਬੱਸਾਂ ਲੱਦ ਕੇ ਪੁਲਿਸ ਨਾਲ ਭੇਜੀ ਹੈ, ਡਰਾਉਣ ਨੂੰ, ਧਮਕਾਉਣ ਨੂੰ ਕਿ ਤੁਸੀਂ ਇਹ ਮਸਲਾ ਵੱਡਾ ਨਹੀਂ ਕਰਨਾ। ਅਸੀਂ ਬੇਨਤੀ ਕੀਤੀ ਹੈ ਉੱਥੇ ਦੀ ਜਥੇਬੰਦੀ ਨੂੰ ਕਿ ਜਿਹੜੇ ਪਾਰਟੀ ਦੇ ਆਗੂ ਦੀ ਸ਼ਰਾਬ ਫੜੀ ਗਈ ਹੈ, ਉਹਨਾਂ ਦੇ ਘਰ ਦੇ ਅੱਗੇ ਧਰਨਾ ਦਿੱਤਾ ਜਾਵੇ ਤੇ ਜਿਹੜੇ ਪੁਲਿਸ ਚੌਂਕੀ ਤੇ ਥਾਣੇ ਨੇ ਐਕਸ਼ਨ ਨਹੀਂ ਲਿੱਤਾ, ਉਹ ਚੌਂਕੀ ਇੰਚਾਰਜ, ਥਾਣੇਦਾਰ, ਐਸਐਚਓ, ਡੀਐਸਪੀ ਦੇ ਸਹੁਰੇ ਪਰਿਵਾਰਾਂ ਦੇ ਅੱਗੇ ਜਾ ਕੇ ਧਰਨਾ ਦਿੱਤਾ ਜਾਵੇ। ਜਦੋਂ ਪਰਿਵਾਰਕ ਤੌਰ ਤੇ ਇਹਨਾਂ ਜਾਨਵਰਾਂ ਨੂੰ ਜਲੀਲ ਕਰਾਂਗੇ, ਫੇਰ ਇਹਨਾਂ ਨੂੰ ਸੁਰਤ ਆਊਗੀ। ਇਹ ਤੁਸੀਂ ਮਾਡਲ ਦੇਖੋ ਕਿਹੋ ਜਿਹਾ। ਇੱਥੇ ਇਲੈਕਸ਼ਨਾਂ ਦੇ ਇੱਕ ਦਿਨ ਪਹਿਲਾਂ ਸ਼ਰਾਬ ਵੰਡਣੀ, ਸਾਰਾ ਸਾਲ ਇਹ ਗਾਇਕਾਂ ਨੂੰ ਨਚਾਉਂਦੇ ਨੇ ਸਟੇਜਾਂ ਤੇ, ਤੇ ਫਿਰ ਨਸ਼ਿਆਂ ਦੇ ਖਿਲਾਫ ਇਹ ਮੁਹਿੰਮ ਵਿੱਢਦੇ ਹੈ, ਕਹਿੰਦੇ ਆ ਕਿ ਅਸੀਂ ਡਰੱਗ ਫ੍ਰੀ ਪੰਜਾਬ ਚਾਹੁੰਦੇ ਹਾਂ, ਨਸ਼ਾ ਮੁਕਤ ਪੰਜਾਬ ਚਾਹੁੰਦੇ ਹਾਂ। ਜਦੋਂ ਵੋਟਾਂ ਲੈਣ ਦੀ ਵਾਰੀ ਆਉਂਦੀ ਹੈ, ਪੂਰੀ ਰਾਤ ਨਸ਼ਾ ਵੰਡੀ ਫਿਰਦੇ। ਸਾਧ ਸੰਗਤ ਜੀ, ਮੈਂ ਅੱਜ ਸਾਰੀ ਪ੍ਰੈਸ ਦੇ ਰਾਹੀਂ ਮੈਂ ਬਰਨਾਲੇ ਦੇ ਵੋਟਰਾਂ ਨੂੰ, ਪੰਜਾਬ ਦੇ ਸਮੂਹ ਵੋਟਰਾਂ ਨੂੰ, ਜਿੱਥੇ ਜਿੱਥੇ ਚਾਰ ਸਾਡੀ ਜਿਮਨੀ ਚੋਣਾਂ ਹੋ ਰਹੀ ਹੈ, ਮੈਂ ਬੇਨਤੀ ਕਰਦਾ ਕਿ ਕਾਂਗਰਸ ਪਾਰਟੀ ਤੇ ਦੂਜੀ ਪਾਰਟੀਆਂ ਜਿਹੜੀਆਂ ਇਹੋ ਜਿਹੀਆਂ ਹਰਕਤਾਂ ਕਰ ਰਹੀਆਂ, ਇਹ ਸਾਡੀ ਨਸਲਕੁਸ਼ੀ ਕਰ ਰਹੀਆਂ, ਇਹ ਸਾਡੀ ਜਵਾਨੀ, ਸਾਡੇ ਬੱਚਿਆਂ ਦਾ ਭਵਿੱਖ ਤਬਾਹ ਕਰ ਰਹੀਆਂ। ਸਾਡਾ ਰਹਿਣਾ ਕੱਖ ਨਹੀਂ ਜੇ ਸਾਡੇ ਬੱਚੇ ਆਹ ਜ਼ਹਿਰੀਲੀ ਸ਼ਰਾਬ, ਭੁੱਕੀ, ਫੀਮ ਤੇ ਚਿੱਟੇ ਇਹਨਾਂ ਸਿਆਸਤਦਾਨਾਂ ਕਰਕੇ ਲੈਣ ਲੱਗ ਪਏ, ਫੇਰ ਸਾਡੀ ਔਲਾਦ ਇਸ ਧਰਤੀ ਤੇ ਰਹਿਣੀ ਨਹੀਂ। ਤੇ ਜਿਹੜੇ ਪੋਲੀਟੀਕਲ ਪਾਰਟੀਆਂ ਹੈ, ਜਿਹੜੇ ਸਿਆਸੀ ਲੋਕ ਹੈ, ਉਹਨਾਂ ਦਾ ਏਜੰਡਾ ਹੁੰਦਾ ਕਿ ਆਉਣ ਵਾਲੀ ਪੀੜ੍ਹੀਆਂ ਵਾਸਤੇ ਅਸੀਂ ਕੁਝ ਕਰੀਏ। ਇਹ ਨਹੀਂ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਨਸ਼ਿਆਂ ਤੇ ਲਾ ਕੇ ਅਸੀਂ ਵੋਟਾਂ ਲਈਏ ਤੇ ਫੇਰ ਅਸੀਂ 5 ਸਾਲ ਜਿਹੜਾ ਖਰਚਾ ਸਾਨੂੰ ਸ਼ਰਾਬ, ਭੁੱਕੀ, ਫੀਮ ਤੇ ਆਇਆ ਵੰਡਣ ਤੇ, 5 ਸਾਲ ਫੇਰ ਲੋਕਾਂ ਦਾ ਪੈਸਾ, ਸਰਮਾਇਆ ਅਸੀਂ ਕਰਪਸ਼ਨ ਕਰਕੇ ਅਸੀਂ ਆਪ ਦੀਆਂ ਜੇਬਾਂ ਭਰੀਏ। ਇਹ ਲੋਕਾਂ ਨੂੰ ਸਮਝ ਲੈਣਾ ਚਾਹੀਦਾ। ਜੇ ਕਾਂਗਰਸ ਦੇ ਕੈਂਡੀਡੇਟਸ 2-2, 3-3, 4-4 ਕਰੋੜ ਦੀ ਸ਼ਰਾਬ ਵੇਚ ਰਹੇ ਹੈ, ਸ਼ਰਾਬ ਵੰਡ ਰਹੇ ਹੈ ਇਲੈਕਸ਼ਨਾਂ ਦੇ ਦੌਰਾਨ, ਤੇ ਜੇ ਤੁਸੀਂ ਉਹਨਾਂ ਨੂੰ ਵੋਟ ਪਾਤੀ ਤੇ ਫੇਰ ਉਹ ਕਿੰਨਾ ਕੁ ਪੈਸਾ ਤੁਹਾਡੇ ਖਜ਼ਾਨੇ ਵਿੱਚੋਂ ਖਾਣਗੇ, ਤੁਸੀਂ ਆਪ ਸੋਚ ਲਓ। ਸੋ ਇਹ ਸਾਰਾ ਸਿਸਟਮ ਜਿਹੜਾ ਹੈ, ਇਹਨੂੰ ਨੱਥ ਪਾਉਣ ਦੀ ਲੋੜ ਹੈ। ਇਹਦੇ 'ਚ ਪੁਲਿਸ ਵੀ ਰਲੀ ਹੋਈ ਹੈ, ਇਹ ਸਾਰੇ ਆਪਸ 'ਚ ਰਲੇ ਹੋਏ ਹੈ। ਐ ਹੋ ਸਕਦਾ ਕਿ ਏਡੇ ਏਡੇ 407 ਦੇ ਟਿੱਪਰ, ਟਰੱਕਸ ਪਿੰਡਾਂ 'ਚ ਇਲੈਕਸ਼ਨਾਂ ਦੇ 2 ਰਾਤ ਪਹਿਲਾਂ ਸ਼ਰਾਬ ਵੰਡਦੇ ਫਿਰਦੇ ਹੋਣ ਤੇ ਸਾਡੀ ਪੁਲਿਸ ਨੂੰ ਗੁਰਦਾਸਪੁਰ ਦੀ ਬਾਰਡਰ ਏਰੀਆ ਉੱਥੇ ਪਤਾ ਹੀ ਨਾ ਹੋਵੇ ਕਿ ਸ਼ਰਾਬ ਹਰੇਕ ਪਿੰਡ 'ਚ ਵੰਡੀ ਜਾ ਰਹੀ ਹੈ। ਜਾਂ ਤਾਂ ਹੋਵੇ ਕਿ ਇੱਕ ਪਿੰਡ 'ਚ ਹੋ ਰਿਹਾ, ਪਰ ਇਹ ਸਾਰੇ ਪਿੰਡਾਂ 'ਚ ਹੋ ਰਿਹਾ। ਅੱਜ ਰਾਤ ਨੂੰ, ਅੱਜ ਪੂਰਾ ਦਿਨ ਸਾਡੀ ਟੀਮਾਂ ਗਸ਼ਤ ਕਰਨਗੀਆਂ ਪਾਰਟੀ ਦੀਆਂ, ਜਿੱਥੇ ਫੜ ਲਿਆ ਫਿਰ ਇਹ ਚੇਤਾਵਨੀ ਹੈ ਪ੍ਰਸ਼ਾਸਨ ਨੂੰ, ਅਸੀਂ ਆਪ ਐਕਸ਼ਨ ਲਵਾਂਗੇ।
ਵੋਟਰ ਨੂੰ ਕੀ ਕਹਿਣਾ ਚਾਹੁੰਦਾ ਬਰਨਾਲਾ ਵਾਸਤੇ?
20 ਤਰੀਕ ਨੂੰ ਵੋਟਾਂ ਪੈਣੀਆਂ। ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਤੁਸੀਂ ਦੇਖੋ, ਤੁਹਾਡੇ ਅੱਗੇ ਹੈ ਕਿ ਇਹ ਸਾਰੀ ਪਾਰਟੀਆਂ ਦੇ ਨੁਮਾਇੰਦੇ ਸ਼ਰਾਬ, ਭੁੱਕੀ, ਫੀਮ, ਨਸ਼ਾ ਤੁਹਾਡੇ ਘਰਾਂ 'ਚ ਭੇਜ ਰਹੇ। ਜਿਹੜੇ ਲੋਕ ਤੁਹਾਡੀਆਂ ਵੋਟਾਂ ਲੈਣ ਵਾਸਤੇ ਤੁਹਾਡੀਆਂ ਨਸਲਾਂ ਤਬਾਹ ਕਰ ਰਹੇ ਹੈ, ਤੁਹਾਡੀ ਆਉਣ ਵਾਲੀਆਂ ਪੀੜ੍ਹੀਆਂ ਦੀ ਤਬਾਹੀ ਮੰਗ ਰਹੇ ਹੈ, ਉਹਨਾਂ ਲੋਕਾਂ ਨੇ ਕਿਹੜੇ ਮੂੰਹ ਨਾਲ ਆ ਕੇ ਸਮਾਜ ਸੁਧਾਰਨਾ? ਸੋ ਜੇ ਤਾਂ ਅਸੀਂ ਸਮਾਜ ਸੁਧਾਰਨ ਲਈ ਅੱਗੇ ਵਧਣਾ, ਫਿਰ ਅਸੀਂ ਇਹਨਾਂ ਸਾਰੀਆਂ ਪਾਰਟੀਆਂ ਨੂੰ ਅਲਵਿਦਾ ਕਹਿ ਕੇ ਅਸੀਂ ਉਸ ਪਾਰਟੀ ਦੇ ਨੁਮਾਇੰਦੇ ਨੂੰ ਐਤਕੀ ਮੌਕਾ ਦਈਏ ਜਿਹਨੇ ਗੁਰੂ ਮਹਾਰਾਜ ਦੀ ਕਿਰਪਾ ਨਾਲ, ਜਿਹਨੇ ਮਹਾਰਾਜ ਦਾ ਓਟ ਆਸਰਾ ਲੈ ਕੇ ਤੁਹਾਡੀ ਸੇਵਾ ਵਫਾਦਾਰੀ ਤੇ ਇਮਾਨਦਾਰੀ ਨਾਲ ਕਰਨੀ ਹੈ ਤੇ ਜਿਹਨੇ ਸਮਾਜ ਦੀਆਂ ਆਉਣ ਵਾਲੀ ਪੀੜ੍ਹੀਆਂ ਵਾਸਤੇ, ਨਸਲਾਂ ਨੂੰ ਬਚਾਉਣ ਵਾਸਤੇ ਲੜਨਾ।
ਤਕਰੀਬਨ ਆਪਾਂ ਸਾਰੇ ਪਿੰਡਾਂ 'ਚ ਗਏ ਆ, ਪਿਛਲੇ 15 ਦਿਨਾਂ ਤੋਂ ਸਾਂਝੀਆਂ ਕਰ ਚੁੱਕੇ ਆ। ਕੀ ਸੋਚ ਹੈ, ਕੀ ਵਿਚਾਰਧਾਰਾ ਹੈ, ਕੀ ਏਜੰਡਾ ਹੈ ਪੰਜਾਬ ਲਈ, ਪੰਜਾਬੀਅਤ ਲਈ, ਪੰਥ ਲਈ, ਕੌਮ ਲਈ। ਤਾਂ ਇੱਧਰ ਧਿਆਨ ਰੱਖੋ ਜੀ, ਕੁਝ ਨਹੀਂ ਡਿੱਗਿਆ ਹੋਣਾ ਕੁਝ ਹੈ ਜੀ। ਹਾਂ, ਖੜਕਾ ਦੜਕਾ ਵੀ ਚਾਹੀਦਾ। ਸੋ ਜਿਸ ਤਰ੍ਹਾਂ ਆਪਣੇ ਸ਼ਹਿਰ ਤੋਂ ਮਹਾਜਨ ਨੇ, ਇਹਨਾਂ ਨੇ ਵੀ ਦੱਸਿਆ ਕਿ ਮਾਨ ਸਾਹਿਬ ਨੇ ਆਪਣੇ ਸਿਰਫ 1.5 ਪੌਣੇ 2 ਸਾਲ ਦੇ ਕਾਰਜਕਾਲ ਦੇ ਵਿੱਚ ਕਿਸ ਤਰ੍ਹਾਂ ਜਿਹੜੇ ਆਪਣੇ ਐਮਪੀ ਫੰਡ ਹੁੰਦੇ ਨੇ ਉਹਨਾਂ ਨੂੰ ਲੋਕਾਂ ਦੇ ਵਿੱਚ ਵੰਡਿਆ, ਲਾਇਆ ਲੋਕਾਂ ਦੀ ਭਲਾਈ ਦੇ ਲਈ। ਨਹੀਂ ਤਾਂ ਆਪਾਂ ਦੇਖਦੇ ਹਾਂ ਵੀ ਜਿਹੜੇ ਫੰਡ ਨੇ ਐਮਪੀਆਂ ਦੇ ਵਾਪਸੀ ਮੁੜ ਜਾਂਦੇ ਆ, ਬਹੁਤਾ ਫੰਡ ਦਾ ਬਿਨਾਂ ਲਾਏ ਤੋਂ ਵਾਪਸੀ ਚਲਿਆ ਜਾਂਦਾ। ਪਰ ਮਾਨ ਸਾਹਿਬ ਪੰਜਾਬ ਦੇ ਸਭ ਤੋਂ ਉੱਪਰਲੇ ਐਮਪੀਆਂ ਚੋਂ ਆਉਂਦੇ ਨੇ, ਜਿਨ੍ਹਾਂ ਨੇ ਜਦੋਂ ਜਦੋਂ ਵੀ ਐਮਪੀ ਬਣੇ ਆ ਸਭ ਤੋਂ ਜ਼ਿਆਦਾ ਜੇ ਗ੍ਰਾਂਟਾਂ ਵੰਡੀਆਂ, ਪੈਸਾ ਵੰਡਿਆ ਤਾਂ ਆਪਣੇ ਲੋਕਾਂ ਦੇ ਵਿੱਚ ਲੋਕਾਂ ਦੀ ਭਲਾਈ ਲਈ ਤਾਂ ਸਭ ਤੋਂ ਉੱਪਰਲੇ ਪਹਿਲੇ ਨੰਬਰ ਤੇ ਮਾਨ ਸਾਹਿਬ ਦਾ ਨਾਮ ਆਉਂਦਾ। ਸੋ ਜਿਨ੍ਹਾਂ ਨੇ ਹਮੇਸ਼ਾ ਪੰਥ ਦੀ, ਕੌਮ ਦੀ, ਪੰਜਾਬ ਦੀ, ਪੰਜਾਬੀਅਤ ਦੀ ਗੱਲ ਚੜ੍ਹਦੀ ਕਲਾ ਦੇ ਨਾਲ ਪਾਰਲੀਮੈਂਟ ਦੇ ਵਿੱਚ ਜਾ ਕੇ ਰੱਖੀ ਹੈ। ਜਦੋਂ ਮਾਨ ਸਾਹਿਬ ਬੋਲਦੇ ਸੀ ਤਾਂ ਸਾਰਾ ਹਾਊਸ ਜਿਹੜਾ ਸਦਨ ਹੈ, ਪਾਰਲੀਮੈਂਟ ਹੈ, ਸਾਰਿਆਂ ਦੇ ਕੰਨ ਖੜੇ ਹੋ ਜਾਂਦੇ ਸੀਗੇ। ਤੇ ਬਾਕੀ ਆਪਾਂ ਦੇਖਦੇ ਹਾਂ ਵੀ ਕਿੰਨੇ ਕੁ ਬੰਦੇ ਸਾਡੇ ਜਿਹੜੇ ਜਾ ਕੇ ਸਾਡੇ ਹੱਕਾਂ ਦੀ ਗੱਲ ਕਰਦੇ ਆ। ਸੋ ਗੋਬਿੰਦ ਸਿੰਘ ਸੰਧੂ ਤੁਹਾਡੇ ਕੋਲੇ ਜਿਹੜੇ ਆਪਾਂ ਵਾਰ-ਵਾਰ ਦੱਸ ਰਹੇ ਹਾਂ ਕਿ ਸ਼ਹੀਦ ਬਾਬਾ ਦੀਪ ਸਿੰਘ ਦੀ ਨੌਵੀਂ ਪੀੜ੍ਹੀ ਦੇ ਵਿੱਚੋਂ ਉਹ ਨੌਜਵਾਨ ਜਿਹੜਾ ਇਮਾਨਦਾਰ ਹੈ, ਮਿਹਨਤੀ ਹੈ, ਲਿਆਕਤ ਵੀ ਹੈ, ਲਗਾਤਾਰ ਤੁਹਾਡੇ 'ਚ ਵਿਚਰ ਰਿਹਾ ਹੈ। ਪਿਛਲੀਆਂ ਜਿਮਨੀ ਵੋਟਾਂ ਤੋਂ ਲੈ ਕੇ, ਲੋਕ ਸਭਾ ਵਿਧਾਨ ਸਭਾ ਤੋਂ ਲੈ ਕੇ ਲਗਾਤਾਰ ਲੋਕਾਂ ਦੇ ਕੰਮ ਵੀ ਆ ਰਿਹਾ। ਸੋ ਭਰਾਵੋ, ਹੁਣ ਆਪਣੇ ਕੋਲੇ ਮੌਕਾ ਆਇਆ ਹੈ। ਬਾਕੀ ਆਪਾਂ ਸਾਰੇ ਦੇਖੇ ਤੇ ਪਰਖੇ ਨੇ, ਚਾਹੇ ਉਹ ਝਾੜੂ ਵਾਲੇ ਹੋਣ, ਆ ਪਿਛਲੇ 3 ਸਾਲ ਦੀ ਕਾਰਗੁਜ਼ਾਰੀ, ਉਦੋਂ ਪਹਿਲਾਂ ਕਾਂਗਰਸ ਰਹੀ ਆ 5 ਸਾਲ, 10 ਸਾਲ ਅਕਾਲੀ ਦਲ ਤੇ ਬੀਜੇਪੀ ਰਹੀ ਹੈ। ਆਪਾਂ ਸਾਰਿਆਂ ਨੇ ਉਹ ਦੇਖਿਆ ਵੀ ਪੰਜਾਬ ਜਿਹੜੇ ਹਾਲਾਤਾਂ ਨੂੰ ਪਹੁੰਚ ਗਿਆ। ਅੱਜ ਨਸ਼ੇ ਦਾ ਪੂਰਾ ਦੌਰ ਚੱਲ ਰਿਹਾ ਪੰਜਾਬ ਦੇ ਵਿੱਚ, ਬਸ ਇਸ ਮੁੱਦੇ ਤੇ ਗੱਲ ਨਹੀਂ ਹੋ ਰਹੀ। ਅੱਜ ਸਾਨੂੰ ਸਾਡੇ ਪਾਣੀਆਂ ਜ਼ਹਿਰਾਂ ਪਾ ਦਿੱਤੀਆਂ ਗਈਆਂ, ਸਾਡੇ ਲੋਕਾਂ ਨੂੰ ਮਰਨ ਲਈ ਮਜਬੂਰ ਕਰ ਦਿੱਤਾ ਗਿਆ। ਸਾਡੇ ਝੋਨਿਆਂ ਦੇ ਹਾਲ ਦੇਖ ਲਓ ਕੀ ਹੋਏ ਆ, ਮੰਡੀਆਂ 'ਚ ਰੁਲੇ ਨੇ। ਸਾਡੇ ਮਜ਼ਦੂਰਾਂ ਦੇ ਹਾਲ ਦੇਖ ਲਓ ਕੀ ਹੋਏ ਪਏ ਆ। ਮੈਂ ਪਿੰਡਾਂ 'ਚ ਗਿਆ ਪਿਛਲੇ 5-7 ਦਿਨ ਲਗਾਤਾਰ ਮੈਂ ਇਹਨਾਂ ਪਿੰਡਾਂ 'ਚ ਹੀ ਰਿਹਾ, ਤਾਂ ਹੈਰਾਨੀ ਦੀ ਗੱਲ ਹੈ, ਜਿਵੇਂ ਪਹਿਲੀਆਂ ਪਾਰਟੀਆਂ ਵਾਲੇ ਕਹਿੰਦੇ ਸੀ ਵੀ ਜਾਂ ਤਾਂ ਪਰਚਾ ਪਵਾ ਲਓ ਤੇ ਜਾਂ ਪਾਰਟੀ 'ਚ ਆ ਜਾਓ, ਸਰੋਪਾ ਲੈ ਲਓ ਤੇ ਨਹੀਂ ਪਰਚਾ ਪਵਾ ਲਓ। ਇਹ ਵੋਕਰ ਵਾਲੇ ਨੇ ਨਵਾਂ ਕੰਮ ਸ਼ੁਰੂ ਕਰ ਲਿਆ। ਵਿਚਾਰੇ ਜਿਹੜੇ ਗਰੀਬ ਨੇ, ਨਰੇਗਾ ਦੇ ਵਿੱਚ ਮੇਟ ਲੱਗੇ ਹੁੰਦੇ ਆ, ਉਹਨਾਂ ਨੂੰ ਹਟਾਈ ਜਾਂਦੇ ਆ ਵੀ ਇਹ ਅਸੀਂ ਆਪਣੀ ਪਾਰਟੀ ਦਾ ਲਾਉਣਾ ਜੀ, ਤੁਸੀਂ ਦੂਜੀ ਪਾਰਟੀ ਦੇ ਹੋ। ਸੋ ਸਾਰਿਆਂ ਨੂੰ ਛੱਡ ਗਿਆ ਭਰਾਵੋ, ਬਾਕੀ ਸਾਰੇ ਆਪਾਂ ਭਲੀ ਭਾਂਤ ਜਾਣਦੇ ਆ। ਜੇ ਅਸੀਂ ਇਹੀ ਲਾਲਚਾਂ ਦੇ ਵਿੱਚ, ਇਹੀ ਨਿੱਜੀ ਗਰਜਾਂ ਦੇ ਵਿੱਚ ਫਸੇ ਰਹੇ, ਆਟੇ ਦਾਲਾਂ 'ਚ ਫਸੇ ਰਹੇ, ਛੋਟੇ ਛੋਟੇ ਕੰਮਾਂ ਪਿੱਛੇ ਫਸੇ ਰਹੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਚਿੱਟੇ ਨੇ ਸਾਡੀ ਜਵਾਨੀ ਨੂੰ ਖਾ ਜਾਣਾ। ਮਾਵਾਂ ਦੇ ਪੁੱਤ ਰੋਜ਼ ਮਰਦੇ ਆ। ਜੇ ਸਾਡੇ ਜਵਾਕ ਨਾ ਉਹ ਘਰਾਂ 'ਚ ਰਹੇ ਤਾਂ ਫਿਰ ਕੀ ਕਰਨੇ ਆ ਅਸੀਂ ਆਟੇ ਦਾਲਾਂ ਲੈ ਕੇ ਜਾਂ ਗਲੀਆਂ ਨਾਲੀਆਂ ਬਣਾ ਕੇ? ਸਭ ਤੋਂ ਪਹਿਲ ਦੇ ਆਧਾਰ ਤੇ ਜਿਹੜਾ ਪੰਜਾਬ ਦਾ ਅੱਜ ਭਖਦਾ ਮੁੱਦਾ, ਨਸ਼ੇ ਦਾ ਮੁੱਦਾ, ਚਿੱਟੇ ਦਾ ਮੁੱਦਾ, ਜਿਹਦੇ ਤਹਿਤ ਗੋਬਿੰਦ ਸਿੰਘ ਸੰਧੂ ਨੇ ਆਪਣਾ ਮੂਲ ਪਛਾਣੋ, ਉਹਦੇ ਤਹਿਤ ਇੱਕ ਮੁਹਿੰਮ ਸ਼ੁਰੂ ਕੀਤੀ ਹੈ। ਬਰਨਾਲੇ ਜ਼ਿਲ੍ਹੇ ਦਾ 100 ਪਿੰਡ ਗੁਰੂ ਘਰਾਂ ਦੇ ਵਿੱਚ ਸੰਥਿਆ ਸ਼ੁਰੂ ਕਰਾਈ ਹੈ। ਆਪਣੇ ਸਾਰੇ ਖਰਚੇ ਦੇ ਉੱਤੇ ਹਰ ਪਿੰਡ ਦੇ ਵਿੱਚੋਂ ਛੋਟੇ ਛੋਟੇ ਬੱਚਿਆਂ ਨੂੰ ਪ੍ਰੇਰਿਤ ਕਰਕੇ ਗੁਰਬਾਣੀ ਨਾਲ ਜੋੜਿਆ ਜਾ ਰਿਹਾ, ਇਤਿਹਾਸ ਨਾਲ ਜੋੜਿਆ ਜਾ ਰਿਹਾ, ਪੰਜਾਬ ਨਾਲ ਜੋੜਿਆ ਜਾ ਰਿਹਾ। ਇਹ ਬਹੁਤ ਵਧੀਆ ਇੱਕ ਲਹਿਰ ਹੈ, ਕਿਉਂਕਿ ਮੈਂ ਸਮਝਦਾ ਕਿ ਅੱਜ ਜੇ ਪੰਜਾਬ ਬਚੂਗਾ ਤਾਂ ਪੰਜਾਬ ਸਾਡੇ ਗੁਰੂ ਉਹਨਾਂ ਦੇ ਪਾਏ ਹੋਏ ਪੂਰਨੇ, ਉਹਨਾਂ ਦੀ ਸੋਚ, ਉਹਨਾਂ ਦੀ ਵਿਚਾਰਧਾਰਾ ਦੇ ਉੱਤੇ ਤੁਰ ਕੇ ਹੀ, ਉਹਨਾਂ ਦੇ ਪਹਿਰਾ ਦੇ ਕੇ ਹੀ ਆਪਾਂ ਅੱਜ ਬਚ ਸਕਦੇ ਹਾਂ। ਜਿਹੜੇ ਹਾਲਾਤ ਅੱਜ ਪੰਜਾਬ ਦੇ ਬਣੇ ਹੋਏ ਆ, ਦਿਨੋਂ ਦਿਨ ਹਾਲਾਤ ਭਰਾਵੋ ਮਾੜੇ ਹੋਣੇ ਆ। ਸਮਾਂ ਆਉਣ ਵਾਲਾ ਬੜਾ ਭਿਆਨਕ ਹੈ, ਖਤਰਨਾਕ ਹੈ। ਸਾਡੇ ਕੋਲੇ ਸਮਾਂ ਕੱਲ੍ਹ ਦਾ ਦਿਨ ਹੈ, 19 ਤਰੀਕ ਹੈ, ਪਰਸੋਂ ਵੋਟਾਂ ਨੇ। ਤੇ ਹੁਣ ਜਿੰਨੇ ਵੀ ਇੱਥੇ ਸੰਗਤ ਆਈ ਹੈ, ਆਪੋ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਜੁਟ ਜਾਓ। ਜੇ ਪਿੰਡੋਂ ਘਰੋਂ ਘਰੀ ਨਹੀਂ ਗਏ ਤਾਂ ਭਰਾਵੋ ਅੱਜ ਜਾਓ, ਲੋਕਾਂ ਨੂੰ ਸਮਝਾਓ ਵੀ ਸਾਨੂੰ ਇਸ ਨੌਜਵਾਨ ਨੂੰ ਮੌਕਾ ਦੇਣਾ ਚਾਹੀਦਾ, ਤਾਂ ਕਿ ਜਿਹੜੇ 92 ਉੱਥੇ ਗੁੰਗੇ ਆਪਾਂ ਚੁਣ ਕੇ ਭੇਜੇ ਆ, ਕੋਈ ਕਿਸੇ ਮੁੱਦੇ ਤੇ ਨਹੀਂ ਬੋਲ ਰਿਹਾ, ਵਿਰੋਧੀ ਧਿਰਾਂ ਸਾਰੀਆਂ ਚੁੱਪ ਨੇ। ਇਹ ਨੌਜਵਾਨ ਸਾਡੇ ਹੱਕਾਂ ਦੀ ਗੱਲ ਹਿੱਕ ਠੋਕ ਕੇ ਰੱਖ ਸਕੇ, ਤਾਂ ਇਹ ਨੌਜਵਾਨ ਦਾ ਜਿੱਤਣਾ ਬੜਾ ਜ਼ਰੂਰੀ ਹੈ। ਸਾਰੀ ਸੰਗਤ ਦਾ, ਸਾਰੇ ਸ਼ਹਿਰ ਵਾਸੀਆਂ ਦਾ, ਮਾਨ ਸਾਹਿਬ ਦਾ, ਸਮੁੱਚੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਲੱਖਾ ਸਿਧਾਣਾ ਜੀ ਨੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਨੇ। ਸਟੇਜ ਤੇ ਬੀਬੀ ਨਵਜੋਤ ਕੌਰ ਜੀ ਲੰਬੀ, ਸੰਤ ਬਾਬਾ ਈਸ਼ਰ ਸਿੰਘ ਜੀ ਬੁੰਗਾ ਮਸਤਾਨਾ ਦਮਦਮਾ ਸਾਹਿਬ ਤੋਂ ਵੀ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਔਰ ਸਮਾਂ ਥੋੜਾ ਹੋਣ ਕਰਕੇ ਟਾਈਮ ਨਹੀਂ ਦੇ ਸਕਦੇ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਉਮੀਦਵਾਰ ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਔਰ ਪੰਥਕ ਜਥੇਬੰਦੀਆਂ ਵੱਲੋਂ ਚੋਣ ਮੈਦਾਨ 'ਚ ਉਤਾਰੇ ਗਏ ਨੇ, ਉਹਨਾਂ ਨੂੰ ਕਿ ਉਹ ਵੀ ਆਪਣੇ ਵਿਚਾਰ ਤੁਹਾਡੇ ਨਾਲ ਅੱਗੇ ਸਾਂਝੇ ਕਰਨਗੇ। ਬੋਲੇ ਸੋ ਨਿਹਾਲ।
ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਪਾਰਟੀ ਦੇ ਸਾਰੇ ਸੀਨੀਅਰ ਲੀਡਰ ਸਾਹਿਬਾਨ, ਬਰਨਾਲੇ ਦੇ ਸਾਡੇ ਮੋਤਬਾਰ ਪਰਿਵਾਰ।
ਦੇਖੋ, ਧਾਰਮਿਕ ਸਮਾਗਮ ਆ, ਉੱਥੇ ਮੱਥਾ ਟੇਕਣ ਆਏ ਆ ਸਾਰੇ।
ਇਹ ਹਾਈ ਕਮਾਂਡ ਦਾ ਫੈਸਲਾ ਜਾਂ ਤੁਹਾਡਾ ਇੱਥੇ ਹਲਕਾ ਲੈਵਲ ਦਾ ਫੈਸਲਾ?
ਦੇਖੋ, ਮੈਂ ਮੱਥਾ ਟੇਕਣ ਆਇਆ ਤੁਹਾਡੇ ਸਾਹਮਣੇ, ਮੈਂ ਸਾਰੇ ਹੀ ਆਏ ਹੋਣਗੇ ਇੱਥੇ ਸਾਰੀਆਂ ਪਾਰਟੀਆਂ ਦੇ।
ਨਹੀਂ, ਨਹੀਂ, ਸਮਰਥਨ ਦੇਣ ਦਾ ਫੈਸਲਾ ਜਿਹੜਾ ਹੈ, ਫੈਸਲਾ ਕਰਦੇ ਪੰਜਾਬ ਜ਼ਿਲ੍ਹਾ ਪੱਧਰ ਤੇ, ਹਲਕਾ ਪੱਧਰ ਤੇ ਫੈਸਲਾ।
ਨਹੀਂ। ਦੇਖੋ, ਜਿਹੜਾ ਉਮੀਦਵਾਰ ਕਿਸੇ ਨੂੰ ਕੋਈ ਚੰਗਾ ਲੱਗਦਾ ਹੈਗਾ, ਉਹ ਕਿਸੇ ਦੇ ਹੱਕ 'ਚ ਵੀ ਦੇਖੋ ਕਹਿ ਸਕਦਾ।
ਆਪਾਂ ਕਹਿ ਸਕਦੇ ਤੁਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਾਂ ਉਹਨਾਂ ਦੀ ਪਾਰਟੀ ਦੀ ਕਾਰਜਸ਼ੈਲੀ ਦੇ ਵੀ ਖਿਲਾਫ ਬੋਲੇ, ਠੀਕ ਹੈ, ਕਾਂਗਰਸ ਦੇ ਵੀ ਖਿਲਾਫ ਬੋਲੇ, ਤਾਂ ਫਿਰ ਜਦੋਂ ਆਪਾਂ ਸੰਧੂ ਦੇ ਹੱਕ 'ਚ ਖੜ ਹੀ ਗਏ ਤਾਂ ਫਿਰ ਆਪਾਂ ਨੂੰ ਜਨਤਕ ਐਲਾਨ ਕਰਨ ਦੇ ਵਿੱਚ ਕਿੱਥੇ ਝਿਜਕ ਆ ਰਹੀ ਹੈ?
ਨਹੀਂ, ਨਹੀਂ, ਜਨਤਕ ਐਲਾਨ ਨਹੀਂ, ਮੈਂ ਤਾਂ ਧਾਰਮਿਕ ਸਮਾਗਮ ਤੇ ਆਪਾਂ ਯਾਰ ਸਾਰੇ ਪਹੁੰਚੇ।
ਜੀ।
ਧੰਨਵਾਦ।